ਸਾਥੀਓ, ਮੈਂ ਹਾਂ ਮਨਦੀਪ ਰਜੌਰਾ, ਤੁਸੀਂ ਦੇਖ ਰਹੇ ਹੋ ਚੈਨਲ Sabh Rang। ਅੱਜ ਇਸ ਚੈਨਲ ਤੇ ਇਸ ਵੀਡੀਓ ਰਾਹੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਬਠਿੰਡਾ ਦੀ ਇੱਕ ਜਾਣੀ ਮਾਣੀ ਸਮਾਜ ਸੇਵੀ ਸ਼ਖਸੀਅਤ ਦੇ ਨਾਲ। ਵਾਤਾਵਰਨ ਪ੍ਰੇਮੀ ਇਹਨਾਂ ਨੂੰ ਅਸੀਂ ਪਹਿਲਾਂ ਕਹਾਂਗੇ, Sh Rakesh Narula ਜੀ। ਇਹਨਾਂ ਨੂੰ ਤੁਸੀਂ ਬੜੇ ਬਿਹਤਰ ਤਰੀਕੇ ਦੇ ਨਾਲ ਜਾਣਦੇ ਹੋ। ਬਹੁਤ ਸਾਰੇ ਮੰਚਾਂ ਦੇ ਨਾਲ, ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਇਹ ਜੁੜੇ ਹੋਏ ਨੇ। ਬਠਿੰਡਾ ਵਿਕਾਸ ਮੰਚ ਦੇ ਨਾਲ ਖਾਸ ਤੌਰ ਤੇ ਜੁੜੇ ਹੋਏ ਨੇ ਤੇ ਗ੍ਰੀਨ ਬਠਿੰਡਾ ਮਿਸ਼ਨ ਜਿਹੜਾ ਹੈ ਉਹ ਚਲਾ ਰਹੇ ਨੇ। ਨਾ ਸਿਰਫ ਮਿਸ਼ਨ ਚਲਾ ਰਹੇ ਨੇ ਬਲਕਿ ਹਰ ਇੱਕ ਉਹ ਕੋਸ਼ਿਸ਼ ਕਰਦੇ ਨੇ ਜਿਸ ਦੇ ਨਾਲ ਗ੍ਰੀਨਰੀ ਆਲੇ ਦੁਆਲੇ ਵਧੇ। ਤੇ ਕੋਸ਼ਿਸ਼ ਪਹਿਲੀ ਉਹ ਕਹਿੰਦੇ ਹੁੰਦੇ ਵੀ ਆਪਣੇ ਘਰੋਂ ਹੁੰਦੀ ਹੈ, ਤੇ ਆਪਣੇ ਘਰ ਦੇ ਵਿੱਚ ਜਿਹੜੀਆਂ ਇਹ ਕੋਸ਼ਿਸ਼ਾਂ ਕਰਦੇ ਨੇ, ਅੱਜ ਇਹਨਾਂ ਦੀਆਂ ਉਹ ਕੋਸ਼ਿਸ਼ਾਂ, ਉਹ ਛੋਟੇ ਵੱਡੇ ਉਪਰਾਲੇ ਦੇਖਦੇ ਹੋਏ ਇਹਨਾਂ ਦੇ ਨਾਲ ਅੱਜ ਅਸੀਂ ਗ੍ਰੀਨਰੀ ਬਾਰੇ, ਗ੍ਰੀਨ ਮਿਸ਼ਨ ਬਠਿੰਡਾ ਬਾਰੇ ਗੱਲ ਕਰਾਂਗੇ। ਆਓ ਚੱਲਦੇ ਹਾਂ ਰਕੇਸ਼ ਨਰੂਲਾ ਜੀ ਕੋਲ। ਜੀ ਨਰੂਲਾ ਜੀ, ਨਮਸਕਾਰ ਜੀ।
Welcome ਜੀ, welcome, ਨਮਸਕਾਰ ਜੀ।
ਨਰੂਲਾ ਜੀ, ਲੱਗੇ ਹੋਏ ਹੋ ਤੁਸੀਂ, ਇਹ ਪਿੱਟ ਕੋਈ ਬਣਾਇਆ ਹੋਇਆ ਤੁਸੀਂ, ਹੈ ਨਾ ਜੀ?
ਹਾਂਜੀ ਹਾਂ, ਜਿਹੜਾ ਕਿਚਨ ਵੇਸਟ ਹੁੰਦਾ ਨਾ ਜੀ, ਇਹ ਜਿਸ ਤਰ੍ਹਾਂ ਗੋਭੀ ਦੇ ਡੰਠਲ ਹੋ ਗਏ ਮਟਰਾਂ ਦੇ ਛਿਲਕ ਹੋ ਗਏ ਇਹ ਇੱਥੇ ਮੈਂ ਸੋਲਿਡ ਕੰਪੋਸਟ ਵੇਸਟਿੰਗ ਹੈਗੀ ਹੈ, ਉਹਦੇ ਵੇਸਟ ਹੁੰਦੀ ਹੈ, ਹਾਂ ਹਾਂਜੀ ਹਾਂਜੀ, ਉਹਨਾਂ ਨੂੰ ਛੋਟੇ ਛੋਟੇ ਪੀਸ ਕਰਕੇ ਇੱਥੇ ਅਸੀਂ ਪਾ ਦਿੰਦੇ ਹਾਂ।
ਕਿਚਨ ਵੇਸਟ ਹੁੰਦਾ ਜਿਹੜਾ, ਜੀ, ਜੀ, ਸਬਜ਼ੀਆਂ ਜਿਹੜੀਆਂ ਵੇਸਟ, ਛਿਲਕੇ ਸਬਜ਼ੀਆਂ ਦੇ, ਹਨਾ ਜੀ। ਜੀ ਜੀ
ਇਹ ਤਕਰੀਬਨ 4 ਕੁ ਮਹੀਨੇ ਤਿਆਰ ਹੋ ਜਾਂਦਾ ਹੈਗਾ। ਆਹ ਦੇਖੋ ਥੱਲੇ ਨਾ ਜੀ, ਆਹ ਥੱਲੇ ਗਲ ਚੁੱਕੀ ਹੈਗੀ।
ਜੀ ਜੀ, ਬਿਲਕੁਲ ਬਿਲਕੁਲ, ਦੇਖ ਰਹੇ ਹਾਂ ਅਸੀਂ ਥੱਲਿਓਂ ਜਿਹੜੀ ਹੈ ਉਹ, ਹਾਂ, ਖਾਦ ਜਿਹੜੀ ਹੈ ਥੱਲਿਓਂ ਬਿਲਕੁਲ ਤਿਆਰ ਕੰਪੋਸਟ ਜਿਹੜੀ ਹੈ ਅੱਜ ਜੀ, ਕਾਲਾ ਸੋਨਾ
ਇਹ ਬਲੈਕ ਗੋਲਡ ਹੈ ਜੀ ਇਹ। ਹਾਂ, ਜਿਹੜੀ ਚੀਜ਼ ਬੇਕਾਰ ਹੈ ਅਸੀਂ ਕੂੜੇ 'ਚ ਪਾ ਦਿੰਦੇ ਹੈਗੇ ਆ।
ਜੀ।
ਇਸ ਨੂੰ ਅਸੀਂ ਰੈਗੂਲਰਲੀ ਯੂਜ਼ ਕਰ ਰਹੇ ਹਾਂ ਪੌਦਿਆਂ ਦੇ ਵਿੱਚ, ਕਿਉਂਕਿ ਇਹ ਆਰਗੈਨਿਕ ਹੁੰਦੀ ਹੈ ਤੇ ਇਹਦਾ ਪੌਦਿਆਂ ਨੂੰ ਬੜਾ ਲਾਭ ਹੈਗਾ।
ਜੀ ਜੀ ਜੀ
ਇਹ ਹੋ ਗਏ ਸੋਲਿਡ ਤੋਂ। ਇੱਕ ਮੇਰੇ ਬਾਹਰ ਵੀ ਇੱਕ ਪਲਾਂਟ ਲੱਗਿਆ ਹੈਗਾ ਜਿਹਦੇ ਵਿੱਚ ਘੜੇ ਤੇ ਬਾਲਟੀਆਂ ਤੇ ਖਾਲੀ ਕੇਨੀਆਂ ਹੈਗੀਆਂ।
ਜੀ
ਉਹਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਛੇਤੀ ਗਲਣ ਵਾਲੀਆਂ, ਜਿਸ ਤਰ੍ਹਾਂ ਟਮਾਟਰ ਹੋ ਗਏ, ਸੇਬ ਦੇ ਛਿਲਕ ਹੋ ਗਏ, ਪਿਆਜ਼ ਦੇ ਛਿਲਕ ਹੋ ਗਏ, ਉਹਨਾਂ ਨੂੰ ਅਸੀਂ ਪਾ ਦਿੰਦੇ ਹਾਂ।
ਜੀ ਜੀ।
ਪਾਣੀ ਉਹਨਾਂ 'ਚ ਪਾ ਕੇ ਤਾਂ ਉਹ ਤਕਰੀਬਨ 3-4 ਹਫ਼ਤਿਆਂ 'ਚ ਉਹ ਨਾ ਤਿਆਰ ਹੁੰਦੀ। ਉਹਨੂੰ ਅਸੀਂ ਲਿਕੁਇਡ ਫਰਟੀਲਾਈਜ਼ਰ ਕਹਿੰਦੇ ਹਾਂ।
ਨਰੂਲਾ ਜੀ, ਅਸੀਂ ਉਹ ਵੀ ਦੇਖਣੇ ਚਾਹਾਂਗੇ, Liquid ਜਿਹੜਾ ਫਰਟੀਲਾਈਜ਼ਰ ਹੈ ਉਹ ਵੀ ਅਸੀਂ ਦੇਖਣਾ ਚਾਹਾਂਗੇ।
ਲਿਕੁਇਡ, ਹਾਂ, ਲਿਕੁਇਡ ਗੋਲਡ। Welcome ਜੀ, welcome. ਆਹ ਤੁਸੀਂ ਖਾਲੀ ਬੋਤਲਾਂ ਦੇਖ ਰਹੇ ਹੋ, ਇਹ ਲੋਕ ਪਾਣੀ ਪੀ ਕੇ, ਜੂਸ ਪੀ ਕੇ ਸੜਕ 'ਤੇ ਸੁੱਟ ਦਿੰਦੇ ਆ, ਉਹ ਮੈਂ ਇਕੱਠੀਆਂ ਕੀਤੀਆਂ ਹੈਗੀਆਂ।
ਬਿਲਕੁਲ। ਪਰ ਤੁਸੀਂ ਇਹਨਾਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਪਾ ਰੱਖੀਆਂ ਨੇ, ਹੈ ਨਾ ਜੀ?
ਹਾਂ ਹਾਂਜੀ ਹਾਂ,
ਇਹ ਛਿਲਕੇ ਨੇ ਜੀ, ਬਿਲਕੁਲ।
ਇਹ ਛਿਲਕ ਹੈ ਜੀ, ਕਿਉਂਕਿ ਜਿਹੜੀ ਹਾਂ ਇਹ ਦੇਖੋ, ਹੁਣ ਮੇਰੇ ਕੋਲ ਕੋਈ ਆਂਦਾ ਹੈਗਾ, ਇੱਥੇ ਪਏ ਆ, ਉਹਨਾਂ ਨੂੰ ਕਹੀਦਾ ਵੀ ਜਿਹੜੀ ਚੀਜ਼ ਚਾਹੀਦੀ ਹੈ ਲੈ ਜਾਓ।
ਇਹ ਉਹਨਾਂ ਦੇ ਵਿੱਚੋਂ ਹੀ ਪਾਣੀ ਜਿਹੜਾ ਹੈ ਇਸ ਨੂੰ ਅਸੀਂ ਖਾਦ ਦੇ ਤੌਰ ਤੇ ਵਰਤ ਸਕਦੇ ਹਾਂ ਜੀ।
ਆਹ ਦੇਖੋ ਸਾਰੀਆਂ ਖਾਲੀ ਬੋਤਲਾਂ ਜੀ, ਰੋਡ ਸਾਈਡ ਤੋਂ ਇਕੱਠੀਆਂ ਕੀਤੀਆਂ, ਜਿਹੜੀ ਲੋਕੀ ਸੁੱਟ ਦਿੰਦੇ ਆ ਉਹਨਾਂ ਨੂੰ ਚੱਕਿਆ ਹੋਇਆ।
ਜੀ ਜੀ ਜੀ
ਆਹ ਦੇਖੋ ਘੜਾ ਤੁਸੀਂ ਦੇਖ ਰਹੇ ਹੋ,
ਇਸ ਦੇ ਵਿੱਚ ਵੀ ਸਾਰਾ ਜਿਹੜਾ ਗਲਣ ਵਾਲਾ ਸਾਡਾ ਫਲਾਂ ਦਾ, ਸਬਜ਼ੀਆਂ ਦਾ ਜਿਹੜਾ ਕੂੜਾ ਹੈ, ਉਹੀ ਹੈ।
ਲੋਕ, ਮੈਂ ਬੜੇ ਘਰਾਂ 'ਚ ਟ੍ਰੇਨਿੰਗ ਦਿੰਦਾ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ 'ਚ ਜਾ ਕੇ ਲੋਕਾਂ ਨੂੰ ਦੱਸਦਾ ਹੈਗਾ, ਟ੍ਰੇਨਿੰਗ ਦਿੰਦਾ।
ਜੀ।
ਬਦਬੂ ਆਉਂਦੀ ਹੈ, ਪਰ ਇਹ ਆਹ ਦੇਖੋ, ਇਹਦੇ ਸੁੰਡ ਚੱਲੇ ਹੋਏ ਆ। ਮੈਂ ਕਿਹਾ ਇਹ ਤਾਂ ਚੰਗੀ ਗੱਲ ਹੈਗੀ ਆ, ਦੇਖੋ।
ਜੀ, ਜੀ।
ਇਹਦਾ ਮਤਲਬ ਕੀ ਹੈ, ਸਾਡਾ ਇਹ ਮਿਸ਼ਨ ਹੈ ਜਿਹੜਾ ਕਾਫੀ ਸਕਸੈਸ ਹੈਗਾ। ਜੀ। ਇਹਦੇ 'ਚ ਅਸੀਂ ਨਿੰਮ ਦੇ ਸੁੱਕੇ ਪੱਤੇ ਪਾ ਦਿੰਦੇ ਹਾਂ।
ਇਹ ਉਹੀ ਨੇ ਮਿੱਤਰ ਕੀੜੇ ਜਿਨ੍ਹਾਂ ਬਾਰੇ ਖੇਤੀ ਮਾਹਰ ਜਿਹੜੇ ਆ ਗੱਲਾਂ ਕਰਦੇ ਨੇ। ਇਹ ਮਿੱਤਰ ਕੀੜੇ ਸਾਨੂੰ ਖਾਦ ਜਿਹੜੀ ਆ ਉਹ ਬਣਾ ਕੇ ਦੇਣਗੇ, ਜਿਹੜੀ ਕਿ ਬਿਹਤਰ ਰਹੇਗੀ ਸਾਡੇ ਬੂਟਿਆਂ ਦੇ ਲਈ।
ਤੇ ਹੋਰ ਇਹਨਾਂ ਨੂੰ ਕੀ ਕਰਦੇ, ਮੈਂ ਆਹ ਦੇਖੋ ਇਹਦੇ 'ਚ ਪਾ ਦਿੰਦਾ ਇਸ ਨੂੰ, ਇਹਦੇ 'ਚ ਪਾਣੀ ਪਾ ਕੇ ਲਿਕੁਇਡ ਨੂੰ ਅਸੀਂ ਸਪਰੇਅ ਕਰ ਦਾਂਗੇ। ਆਹ ਦੇਖੋ ਸਾਰੇ ਪਲਾਂਟਸ ਦੇ ਵਿੱਚ।
ਇਹ ਸਿਰਫ ਸਪਰੇਅ ਕਰਨਾ ਹੁੰਦਾ ਹੈ ਕਿਉਂਕਿ ਇਹ ਜ਼ਿਆਦਾ
ਲਿਕੁਇਡ ਹੁੰਦਾ ਹੈ। ਅੱਛਾ, ਪਾਣੀ ਫੇਰ ਪਾ ਦਾਂਗੇ ਇਹਦੇ ਵਿੱਚ। ਜੀ। ਪੰਜ, ਛੇ, ਸੱਤ ਵਾਰੀ ਪਾ ਦਿਆਂਗੇ। ਉਸ ਤੋਂ ਬਾਅਦ ਜਿਹੜੀ ਚੀਜ਼ ਲਗਭਗ ਇਸ ਤੋਂ ਕੰਟੈਂਟਸ ਨਿਕਲ ਆਉਣਗੇ, ਫੇਰ ਅਸੀਂ ਉਹ ਜਿਹੜਾ ਰਿਮੇਨਸ ਰਹਿ ਜਾਣਗੇ, ਫਾਲਤੂ ਰਹਿ ਜਾਣਗੇ, ਉਹ ਅਸੀਂ ਕੰਪੋਸਟਿੰਗ ਪਿਟ 'ਚ ਪਾ ਦਾਂਗੇ। ਜੀ। ਬੇਕਾਰ ਕੁਛ ਨਹੀਂ ਹੈਗਾ।
ਇਸ ਤਰ੍ਹਾਂ ਤੁਹਾਡੀ ਕਿਚਨ ਦੇ ਵਿੱਚੋਂ ਬੇਕਾਰ ਜਿਹੜਾ ਹੈ ਕੁਝ ਵੀ ਨਾ ਹੋਵੇ, ਕੂੜਾ ਕੁਝ ਵੀ ਨਾ ਹੋਵੇ, ਇਹ ਛੋਟੇ-ਮੋਟੇ ਉਪਰਾਲੇ ਕਰਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ।
ਹੈ ਬੜੇ ਸੌਖਾ ਹੈ। ਆਹ ਦੇਖੋ, ਕੇਨੀਆਂ ਪਈਆਂ।
ਜੀ, ਕੈਨੀਆਂ ਦੇ ਵਿੱਚ ਤੁਸੀਂ ਫਾਲਤੂ ਜਿਹੜੇ ਕੂੜੇ ਦੇ ਛਿਲਕੇ ਜਾਂ ਫਰੂਟ ਸਬਜ਼ੀਆਂ ਦੇ, ਉਹ ਸਾਰੇ
ਛਿਲਕਾ ਸੇਬ ਦੇ ਹੋ ਗਏ, ਕੇਲੇ ਦੇ ਹੋ ਗਏ।
ਇੱਧਰ ਤੁਸੀਂ ਇਹ ਕੀ ਰੱਖਿਆ?
ਇਹ ਨਾ ਜੀ, ਸਾਡੇ ਕੋਲੇ ਆਂਵਲਾ। ਜੀ। ਆਂਵਲਾ ਜਿਹੜਾ ਥੱਲੇ ਗਿਰ ਗਿਆ ਸੀਗਾ, ਅਸੀਂ ਇਸ ਨੂੰ ਹੁਣ ਕੀ ਕਰਨਾ ਹੈਗਾ, ਇਹ ਨਰਮ ਹੋ ਗਿਆ। ਜੀ। ਅੱਧ ਗਲ ਗਿਆ, ਇਹਦੇ ਛਿਲਕਾਂ ਨੂੰ ਅਸੀਂ ਕੰਪੋਸਟ ਕਰ ਲੈਣਾ ਹੈ। ਜੀ। ਇਹਦੀ ਗੁਠਲੀਆਂ ਦੇਖੋ, ਆਹ ਗੁਠਲੀਆਂ ਤੋੜ ਕੇ ਨਾ ਜੀ, ਇੱਕ ਗੁਠਲੀ ਚੋਂ ਛੇ ਜਾਂ ਪੰਜ ਬੀਜ ਨਿਕਲਦੇ ਆ। ਜੀ। ਆਹ ਦੇਖੋ, this one.
ਇਹ ਆਂਵਲੇ ਦੇ ਤੁਸੀਂ ਬੀਜ ਬਣਾ
ਬੀਜ ਬੀਜ ਕੇ ਪੌਦੇ ਉਗਾਵਾਂਗੇ, ਫਿਰ ਇਸ ਨੂੰ ਅੱਗੇ ਵਧਾਵਾਂਗੇ।
ਬਹੁਤ ਅੱਛੇ,
ਆਹ ਦੇਖੋ, ਬੇਕਾਰ ਕੁਛ ਵੀ ਨਹੀਂ ਹੈਗਾ।
ਜੀ। ਸੋ ਇਸ ਤਰ੍ਹਾਂ ਦੀ ਮਿਹਨਤ ਤੋਂ ਅਸੀਂ ਟਲ ਜਾਂਦੇ ਹਾਂ, ਅਸੀਂ ਬਚ ਜਾਂਦੇ ਹਾਂ, ਪਰ ਤੁਸੀਂ ਦੇਖੋ, ਜੇਕਰ ਅਸੀਂ ਇਸ ਤਰ੍ਹਾਂ ਦੀ ਮਿਹਨਤ ਕਰਦੇ ਹਾਂ ਤਾਂ ਅਸੀਂ ਖੁਸ਼ ਰਹਿੰਦੇ ਹਾਂ, ਅਸੀਂ ਤੰਦਰੁਸਤ ਰਹਿੰਦੇ ਹਾਂ, ਸਾਡੇ ਕੋਲੇ ਕੋਈ ਨਾ ਕੋਈ ਉਦੇਸ਼ ਰਹਿੰਦਾ ਹੈ, ਜਿਵੇਂ ਨਰੂਲਾ ਜੀ ਕੋਲ ਹੈ। ਇਹ ਸਵੇਰ ਤੋਂ ਹੀ ਇਸ ਤਰ੍ਹਾਂ ਲੱਗ ਜਾਂਦੇ। ਇਹ ਛੋਟੇ-ਮੋਟੇ ਉਪਰਾਲੇ ਕਰਕੇ ਇਹ ਬਹੁਤ ਵੱਡੀ ਇੱਕ ਯੋਗਦਾਨ ਜਿਹੜਾ ਹੈ, ਵੱਡੀ ਸੇਧ ਕਹਿ ਲਈਏ ਕਿ ਇਹ ਸਮਾਜ ਨੂੰ ਦੇ ਰਹੇ ਹੈ, ਬਹੁਤ ਇੱਕ ਵੱਡਾ ਯੋਗਦਾਨ ਪਾ ਰਹੇ ਹੈ ਇਹ ਸਮਾਜ ਅਤੇ ਸਾਡੇ ਆਲੇ ਦੁਆਲੇ ਦੀ ਸਾਫ਼ ਸਫਾਈ ਦੇ ਵਿੱਚ।
ਇਹ ਦੇਖੋ, ਇਹਨੂੰ ਅਸੀਂ ਸੀਡ ਬੈਂਕ ਕਹਿੰਦੇ ਹਾਂ। ਜੀ। Seeds bank.
Narula ਜੀ, ਇਹ ਚੀਕੂ ਦੇ?
ਚੀਕੂ ਦੇ ਨੇ, ਮੈਂ ਹੁਣ STP ਦੇ ਵਿੱਚ ਪਿਛਲੇ 10 ਦਿਨਾਂ 'ਚ ਲਗਭਗ 100 ਗੁਠਲੀਆਂ ਅੰਬ ਦੀਆਂ ਲੋਕੀ ਖਾ ਕੇ ਸਿੱਟ ਦਿੰਦੇ ਆ।
ਜੀ, ਹਾਂਜੀ, ਇਹ ਚੀਕੂ ਦੇ ਸੀਡ।
ਕਈ ਮੈਂ ਆਪ ਚੱਕ ਲੈਂਦਾ, ਖੁਰਪੀ ਚੱਕ ਕੇ ਉਹਨਾਂ ਨੂੰ ਜ਼ਮੀਨ 'ਚ ਪਾ ਦਿੰਦੇ ਆ। ਜੀ। ਅੱਛਾ, ਆਂਵਲਾ ਤਾਂ ਸਾਨੂੰ ਪਤਾ ਹੀ ਹੈ, ਸਾਡੀ ਸਕਿਨ ਵਾਸਤੇ, ਸਾਡੀ ਵਾਲਾਂ ਵਾਸਤੇ, ਸਾਡੀ ਸਿਹਤ ਵਾਸਤੇ ਬੜਾ ਯੂਜ਼ਫੁਲ ਹੈਗਾ।
ਬਹੁਤ ਬਿਲਕੁਲ।
ਆਂਵਲੇ ਜਿਹੜੇ ਤਾਜ਼ੇ ਨਿਕਲਦੇ ਆ, ਉਹਨਾਂ ਤੋਂ ਮੈਂ ਪੇਸਟ ਬਣਾ ਲੈਂਦਾ ਹੈਗਾ, ਮੁਰੱਬਾ ਬਣਾ ਲੈਂਦੇ ਆ, ਡਾਈ ਬਣਾ ਲਈਦੇ ਆ। ਜਿਹੜੇ ਜ਼ਮੀਨ 'ਚ ਸਿੱਟੇ ਆ, ਬਿਲਕੁਲ ਬੇਕਾਰ ਆ, ਜਿਨ੍ਹਾਂ ਨੂੰ ਕੋਈ ਨਹੀਂ ਚੱਕਦਾ, ਉਹ ਮੈਂ ਇਕੱਠੇ ਕਰਕੇ, ਆਹ ਦੇਖੋ, ਇਕੱਠੇ ਕੀਤੇ ਹੈਗੇ ਆ। ਜੀ। ਇਹਨਾਂ ਨੂੰ ਤੋੜ
ਇਸੇ ਤਰ੍ਹਾਂ ਹੀ ਬਹੁਤ ਸਾਰੇ ਫਲ ਹੁੰਦੇ ਨੇ। ਉਦਾਹਰਨ ਦੇ ਤੌਰ ਤੇ ਜੇਕਰ ਆਉਂਦੇ ਮੌਸਮ ਦੇ ਵਿੱਚ ਜਾਮਣਾਂ, ਜਾਮਣ ਦੀਆਂ ਗਿਟਕਾਂ ਜਾਂ ਇਸ ਤੋਂ ਪਹਿਲਾਂ ਤੂਤ ਜਿਹੜੇ ਆ ਉਹ ਆਲੇ ਦੁਆਲੇ ਧਰਤੀ ਤੇ ਡਿੱਗ ਕੇ ਹੀ ਖਰਾਬ ਹੋ ਗਏ, ਪਰ ਨਰੂਲਾ ਜੀ ਨੇ ਸੋਚਿਆ ਕਿ ਇਸ ਤਰ੍ਹਾਂ ਅਸੀਂ ਕੋਈ ਨਾ ਕੋਈ ਉਪਰਾਲਾ ਕਰੀਏ, ਸੋ ਕੀਤਾ ਜਾ ਸਕਦਾ ਹੈ। ਨਰੂਲਾ ਜੀ ਬਹੁਤ ਸਾਰੇ ਮੰਚਾਂ ਦੇ ਨਾਲ ਵੀ ਜੁੜੇ ਹੋਏ ਨੇ ਤੇ ਉਸ ਮੰਚਾਂ ਦੇ ਨਾਲ ਜੁੜ ਕੇ ਸਮਾਜ ਨੂੰ, ਐਨਵਾਇਰਮੈਂਟ ਨੂੰ ਜਿਹੜੀਆਂ ਸੇਵਾਵਾਂ ਵਾਤਾਵਰਨ ਨੂੰ ਦੇ ਰਹੇ ਨੇ, ਉਹਨਾਂ ਬਾਰੇ ਅਸੀਂ ਇਹਨਾਂ ਤੋਂ ਜਾਣਿਆ, ਦੇਖਿਆ ਤੇ ਸਮਾਜ ਨੂੰ ਕਿਸ ਤਰ੍ਹਾਂ ਦੀਆਂ ਇਹ ਆਪਣੀਆਂ ਸੇਵਾਵਾਂ ਸਮਾਜ ਸੇਵਾ ਦੇ ਤੌਰ ਤੇ ਦੇ ਰਹੇ ਨੇ, ਉਹ ਅਸੀਂ ਗੱਲ ਕਰਾਂਗੇ ਨਰੂਲਾ ਜੀ ਦੇ ਨਾਲ।
ਮਨਦੀਪ ਜੀ, ਆਓ ਘਰ ਦੇ ਵਿੱਚ ਚੱਲੀਏ ਆਪਾਂ।
ਜੀ।
ਬਹੁਤ ਸਾਰੀਆਂ ਗੱਲਾਂ ਕਰਦੇ ਹਾਂ।
ਜੀ।
ਕਿਉਂਕਿ ਇਹ ਮੇਰੀ ਲਾਈਫ ਦਾ ਇੱਕ ਮਿਸ਼ਨ ਹੈਗਾ।
ਜੀ।
ਗ੍ਰੀਨ ਮਿਸ਼ਨ।
ਜੀ।
ਬੇਕਾਰ ਸਬਜ਼ੀ ਦੇ ਛਿਲਕਾਂ ਤੋਂ ਖਾਦ ਤਿਆਰ ਕਰਨਾ, ਬੇਕਾਰ ਗੁਠਲੀਆਂ ਤੋਂ, ਬੀਜਾਂ ਤੋਂ ਪੌਦੇ ਤਿਆਰ ਕਰਨਾ।
ਜੀ।
ਤੇ ਇਸ ਤੋਂ ਇਲਾਵਾ ਵੀ ਮੈਂ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਨਾਲ ਜੁੜਿਆ, ਜਿਹਦੇ 'ਚ ਅਸੀਂ ਲੋਕਾਂ ਦੇ ਸਮਝੌਤੇ ਕਰਾਉਂਦੇ ਹੈਗੇ ਹਾਂ।
ਜੀ, ਬਹੁਤ ਅੱਛੀ ਗੱਲ ਹੈ। ਨਰੂਲਾ ਜੀ, ਇਸ ਬਾਰੇ ਮੈਂ ਪਹਿਲਾਂ ਗੱਲ ਕਰਨਾ ਚਾਹਾਂਗਾ। ਇਹ ਜੋ ਉਪਰਾਲੇ ਅਸੀਂ ਦੇਖੇ, ਬਿਨਾਂ ਦੇਖਿਆਂ ਅਸੀਂ ਸੋਚਦੇ ਹਾਂ ਕਿ ਸਾਡੇ ਇੰਨੇ ਕੁ ਕਰਨ ਨਾਲ ਕੀ ਹੋਏਗਾ, ਸਾਡਾ ਕੋਈ ਫਲਾਂ ਸਬਜ਼ੀਆਂ ਦਾ ਛਿਲਕਾ ਜਿਹੜਾ ਕਿ ਅਸੀਂ ਡਸਟਬਿਨ 'ਚ ਪਾਤਾ, ਵੀ ਸਾਡਾ ਇਸ ਤਰ੍ਹਾਂ ਕਰਨ ਨਾਲ ਕੀ ਹੋਵੇਗਾ, ਸਾਡੇ ਛੋਟੇ ਜਿਹੇ ਉਪਰਾਲੇ ਨਾਲ ਕੀ ਹੋਣ ਵਾਲਾ ਹੈਗਾ, ਕਿੰਨੀ ਕੁ ਖਾਦ ਘਰੇ ਬਣਾ ਲਵਾਂਗੇ। ਪਰ ਅਸੀਂ ਦੇਖਿਆ ਹੈਗਾ, ਇਹ ਸਾਰਾ ਸਿਰਫ ਇੱਕ ਘਰ ਦਾ ਵੇਸਟ ਹੈ, ਇੱਕ ਘਰ ਦੇ ਕਿਚਨ ਦੇ ਵੇਸਟ ਦੇ ਨਾਲ ਇੰਨੀ ਵਧੀਆ ਖਾਦ ਜਿਹੜੀ ਹੈ ਉਹ ਤਿਆਰ ਇੱਥੇ ਕੀਤੀ ਪਈ ਹੈ, ਜਿਹੜੀ ਕਿ ਆਲੇ ਦੁਆਲੇ ਨਰੂਲਾ ਜੀ ਦੇ ਗੁਆਂਢੀ ਜਿਹੜੇ ਹੈ, ਜਿਨ੍ਹਾਂ ਚੋਂ ਮੈਂ ਵੀ ਇੱਕ ਹੈ, ਅਸੀਂ ਲੈ ਕੇ ਜਾਂਦੇ ਹਾਂ, ਅਸੀਂ ਵਰਤਦੇ ਹਾਂ। ਤੇ ਸਾਥੀਓ, ਅਸੀਂ ਇਸ ਤਰ੍ਹਾਂ ਦਾ ਉਪਰਾਲਾ ਜ਼ਰੂਰ ਕਰੀਏ। ਰਕੇਸ਼ ਨਰੂਲਾ ਜੀ ਵੱਲੋਂ ਸ਼ੁਰੂ ਕੀਤਾ ਗਿਆ ਬਠਿੰਡਾ ਵਿਕਾਸ ਮੰਚ, ਇਸ ਮੰਚ ਦੇ ਫਾਊਂਡਰ ਮੈਂਬਰ ਨੇ, ਫਾਊਂਡਰ ਪ੍ਰੈਜ਼ੀਡੈਂਟ ਨੇ ਇਸ ਵੇਲੇ ਇਸ ਮੰਚ ਦੇ। ਤੇ ਬਠਿੰਡਾ ਵਿਕਾਸ ਮੰਚ ਕਿਸ ਤਰ੍ਹਾਂ ਕੰਮ ਕਰਦਾ ਹੈ, ਕੀ ਖਾਸੀਅਤ, ਕੀ ਸਮਾਜ ਨੂੰ ਦੇ ਰਿਹਾ ਹੈ ਜੀ ਇਹ ਮੰਚ?
ਬਸ ਜੀ, ਸਾਡਾ ਮਿਸ਼ਨ ਇਹ ਹੈ ਕਿ ਅਸੀਂ ਲੋੜਵੰਦਾਂ ਦੀ ਹੈਲਪ ਕਰਨੀ, ਜੇ ਕਿਸੇ ਨੂੰ ਪ੍ਰੋਬਲਮ ਆ ਉਹ ਸੋਲਵ ਕਰਨੀ।
ਜੀ।
ਇਹਦੇ 'ਚ ਅਸੀਂ ਬਹੁਤ ਸਾਰੇ ਮਿਸ਼ਨ ਆ, ਜਿਸ ਤਰ੍ਹਾਂ ਕਿਸੇ ਨੇ ਬਾਡੀ ਡੋਨੇਟ ਕਰਨੀ ਆ, ਮੈਂ ਏਮਜ਼ ਬਠਿੰਡਾ ਨਾਲ ਮਿਲ ਕੇ ਕੰਮ ਕਰ ਰਿਹਾ ਹੈਗਾ।
ਜੀ।
ਬਹੁਤ ਸਾਰੇ ਮੈਂ ਸੈਂਕੜੇ ਲੋਕਾਂ ਦੇ ਫਾਰਮ ਭਰਵਾ ਚੁੱਕਿਆ ਹੈਗਾ।
ਜੀ।
ਇਹ ਜਦੋਂ ਨਹੀਂ ਸੀ, ਉਦੋਂ ਪਹਿਲਾਂ ਮੈਂ ਕਰਦਾ ਹੁੰਦਾ ਸੀ ਇਹਦੇ ਨਾਲ, ਆਦੇਸ਼ ਨਾਲ।
ਠੀਕ ਹੈ ਜੀ।
ਉਦੋਂ ਪਹਿਲਾਂ ਫਰੀਦਕੋਟ ਮੈਡੀਕਲ ਕਾਲਜ ਦੇ ਕਰਿਆ ਕਰਦਾ ਸੀਗਾ। ਤੇ ਪਿੱਛੇ ਜਿਹੇ 1 ਜੂਨ 2024 ਨੂੰ ਮੇਰੇ ਮਦਰ ਦੀ ਡੈਥ ਹੋਈ ਸੀਗੀ।
ਜੀ।
ਉਹਨਾਂ ਦੀ ਬਾਡੀ ਮੈਂ ਉੱਥੇ ਦੇ ਕੇ ਆਇਆ ਸੀਗਾ।
ਜੀ।
ਇੱਕ ਤਾਂ ਨਾ ਅਸੀਂ ਫਾਰਮ ਭਰਤਾ, ਪਲੈਜ ਕਰਤਾ, ਉਹਨਾਂ ਦੀ ਬਾਡੀ ਮੈਂ ਐਕਚੁਅਲ ਡੋਨੇਟ ਕਰਕੇ ਆਇਆ ਸੀਗਾ।
ਜੀ।
ਮੈਂ ਤਕਰੀਬਨ ਪੰਜ ਕੁ ਬਾਡੀਜ਼ ਇੱਥੇ ਭੇਜ ਚੁੱਕਿਆ ਹੈਗਾ। ਫਾਰਮ ਤਾਂ ਕਾਫੀ ਸਾਰੇ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਨਾ ਪਲੈਜ ਕਰਵਾ ਚੁੱਕੇ ਹਾਂ।
ਜੀ।
ਤੇ ਹੋਰ ਬਹੁਤ ਸਾਰੇ ਮਿਸ਼ਨ ਹੈ, ਜਿਸ ਤਰ੍ਹਾਂ ਅਸੀਂ ਕਲੋਥ ਬੈਂਕ ਚਲਾਇਆ ਹੈਗਾ, ਕੱਪੜੇ ਬੈਂਕ, ਪੁਰਾਣੇ ਕੱਪੜੇ ਲੋਕ ਜਿਨ੍ਹਾਂ ਦੇ ਘਰੇ ਲੋਕਾਂ ਕੋਲ ਬਹੁਤ ਪਏ ਹੁੰਦੇ ਆ, ਉਹ ਅਸੀਂ ਇਕੱਠੇ ਕਰਕੇ ਤੇ ਲੋੜਵੰਦਾਂ ਨੂੰ ਵੰਡਦੇ ਹੈਗੇ ਆ।
ਜੀ। ਜੀ।
ਇਸ ਤਰ੍ਹਾਂ ਬੁੱਕ ਬੈਂਕ ਹੈਗਾ, ਕਿਤਾਬਾਂ ਇਕੱਠੀਆਂ ਕਰਕੇ, ਫਿਰ ਸਪੈਕਟੀਕਲ ਬੈਂਕ ਹੈ, ਚਸ਼ਮੇ ਆ ਜਿਹੜੇ ਉਹ ਇਕੱਠੇ ਕਰਕੇ ਠੀਕ ਕਰਾ ਕੇ ਲੋੜਵੰਦਾਂ ਨੂੰ ਦੇਈਦਾ ਹੈ। ਟੋਏ ਬੈਂਕ ਹੈਗਾ, ਤੇ ਜਿਹਦੇ ਵਿੱਚ ਘਰਾਂ 'ਚ ਲੋਕਾਂ ਕੋਲ ਖਿਡੌਣੇ ਪਏ ਹੁੰਦੇ ਆ, ਉਹ ਅਸੀਂ ਸਕੂਲਾਂ 'ਚ, ਜਿੱਥੇ ਕਿਤੇ ਬਸਤੀਆਂ 'ਚ ਜ਼ਰੂਰਤ ਹੁੰਦੀ ਆ, ਉੱਥੇ ਦੇ ਕੇ ਆਈਦੇ ਆ।
ਜੀ। ਜੀ, ਨਰੂਲਾ ਜੀ, ਤੁਸੀਂ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਨਾਲ ਵੀ ਜੁੜੇ ਹੋਏ ਹੋ।
ਜੀ, ਜੀ।
ਮੀਡੀਏਸ਼ਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਆਪਣੀਆਂ ਸੇਵਾਵਾਂ ਦੇ ਰਹੇ ਹੋ?
ਹਾਂਜੀ, ਸਮਾਜ ਦੇ ਵਿੱਚ ਇਸ ਵੇਲੇ ਮੈਟਰੀਮੋਨੀਅਲ ਡਿਸਪਿਊਟਸ ਬੜੇ ਆ ਰਹੇ ਹੈਗੇ, ਲੜਾਈ ਝਗੜੇ ਹੋ ਰਹੇ ਆ। ਜੀ। ਕਿਉਂਕਿ ਈਗੋ ਪ੍ਰੋਬਲਮ ਹੈਗੀ ਆ ਸਾਰਿਆਂ ਨੂੰ। ਇੱਛਾਵਾਂ ਬਹੁਤ ਉੱਚੀਆਂ ਹੁੰਦੀਆਂ। ਉਹ ਕਈ ਤਾਂ ਮਹੀਨੇ ਬਾਅਦ ਹੀ, ਪਿੱਛੇ ਜਿਹੇ ਕੇਸ ਆਏ ਸੀ, ਫਰਵਰੀ 'ਚ ਮੈਰਿਜ ਹੋਈ। ਜੀ। ਆਪਣਾ ਮਾਨਯੋਗ ਜੱਜ ਸਾਹਿਬ ਸੁਰੇਸ਼ ਕੁਮਾਰ ਗੋਇਲ ਸੀਗੇ, ਤਾਂ ਮਹੀਨੇ ਬਾਅਦ ਹੀ ਉਹਦਾ ਤਲਾਕ ਮਤਲਬ ਹੋ ਗਿਆ। ਜੀ। ਹੁਣ ਮੈਡਮ ਬਲਜਿੰਦਰ ਕੌਰ ਮਾਨ ਹੈਗਾ, ਜਿਹੜੇ Chief Judicial Magistrate cum Secretary ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ, ਉਹਨਾਂ ਨਾਲ ਮਿਲ ਕੇ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹੈਗੇ ਹਾਂ। ਲੋਕ ਅਦਾਲਤ ਲੱਗਦੀ ਹੈ, ਜਿਸ ਤਰ੍ਹਾਂ ਸਭ ਨੂੰ ਪਤਾ ਹੀ ਹੈ, ਸਾਲ ਚਾਰ ਵਾਰੀ ਲੱਗਦੀ ਹੈ। 3 ਮਹੀਨੇ ਬਾਅਦ ਲੱਗਦੀ ਹੈਗੀ ਹੈ, ਮਾਰਚ ਦੇ ਵਿੱਚ। ਜੀ। ਤੇ ਇਹ ਫਿਰ ਮਈ ਦੇ ਵਿੱਚ, ਕਿਉਂਕਿ ਜੂਨ ਛੁੱਟੀਆਂ ਹੁੰਦੀਆਂ, ਫਿਰ ਸਤੰਬਰ 'ਚ, ਫਿਰ ਦਸੰਬਰ 'ਚ ਲੱਗਦੀ ਹੈ। ਜੀ। ਦੂਸਰੇ ਸ਼ਨੀਵਾਰ ਹੈਗੀ ਆ।
ਜੀ। ਵੈਸੇ ਤੁਸੀਂ ਆਪ ਬਹੁਤ ਐਕਟਿਵ ਹੋ ਨਰੂਲਾ ਜੀ। ਸਾਈਕਲਿੰਗ ਜਿਹੜੀ ਹੈ, ਤੁਸੀਂ ਦਿਨ ਦੇ ਵਿੱਚ ਸਾਨੂੰ ਬਾਜ਼ਾਰ ਦੇ ਵਿੱਚ ਜਾਂ ਆਪਣੇ ਰੂਟੀਨ ਦੇ ਕੰਮ ਕਰਦਿਆਂ ਹੋਇਆਂ ਵੀ ਸਾਈਕਲਿੰਗ ਤੇ ਨਜ਼ਰ ਆਉਂਦੇ ਹੋ, ਸਾਈਕਲਿੰਗ ਕਰਦੇ ਨਜ਼ਰ ਆਉਂਦੇ ਹੋ ਸਾਈਕਲ ਦੇ ਉੱਤੇ। ਇਹ ਬੜਾ ਹੁੰਦਾ ਹੈ ਕਿ ਸਾਈਕਲਿੰਗ ਖਾਸ ਤੌਰ ਤੇ ਅਸੀਂ ਜਦੋਂ ਨਵਾਂ ਸਾਈਕਲ ਕੋਈ ਖਰੀਦਿਆ, ਉਦੋਂ ਥੋੜ੍ਹੇ ਦਿਨ ਅਸੀਂ ਕਰਦੇ ਜ਼ਰੂਰ ਹਾਂ, ਜਾਂ ਜਿਹੜੇ ਰੈਗੂਲਰ ਕਰਦੇ ਆ, ਉਹ ਵੀ ਸਵੇਰੇ ਸ਼ਾਮ ਚਲੋ ਸਾਈਕਲਿੰਗ ਕਰਦੇ ਨੇ, ਬਹੁਤ ਅੱਛੀ ਗੱਲ ਹੈ, ਪਰ ਸਾਰੇ ਦਿਨ ਦੇ ਆਪਣੇ ਕੰਮ ਸਾਈਕਲ ਦੇ ਉੱਤੇ ਕਰਨੇ, ਉਹ ਵੀ ਤੁਸੀਂ ਇਸ ਉਮਰ 'ਚ ਤਾਂ ਮੈਂ ਨਹੀਂ ਕਹਾਂਗਾ, ਮਾਸ਼ਾਅੱਲਾ ਤੁਸੀਂ ਕਿਉਂਕਿ ਯੰਗ ਹੋ, ਅਜੇ ਵੀ ਜਵਾਨ ਹੋ, ਕੰਮ ਕਰ ਰਹੇ ਹੋ, ਤੇ ਮੈਨੇਜ ਕਿਵੇਂ ਕਰ ਲੈਂਦੇ ਹੋ ਸਾਰੀ ਦਿਹਾੜੀ ਦਾ ਕੰਮ ਸਾਈਕਲ ਦੇ ਉੱਤੇ ਕਰਨਾ?
ਨਹੀਂ, ਨਹੀਂ, ਉਹ ਕੋਈ ਦਿੱਕਤ ਨਹੀਂ। ਮੇਰੇ ਕੋਲ ਥੈਲਾ ਤੁਸੀਂ ਦੇਖ ਰਹੇ ਹੋ, ਕਾਫੀ ਮਜ਼ਬੂਤ ਹੈ, ਇਹਦੇ 10 ਕਿਲੋ ਭਾਰ ਹੈ। ਹੁਣ ਵੀ ਮੈਂ ਸ਼ਹਿਰ ਚੋਂ ਆਇਆ ਹੈਗਾ ਤੇ 10 ਕਿਲੋ ਮੇਰੇ ਕੋਲ ਸਮਾਨ ਸੀਗਾ, ਮੈਂ ਝੋਲੇ 'ਚ ਪਾ ਕੇ ਟੰਗ ਲੈਂਦਾ ਹੈਗਾ। ਜੀ। ਤੇ ਸਾਈਕਲਿੰਗ ਦਾ ਵੀ ਮੇਰਾ ਇੱਕ ਬੜਾ ਮਤਲਬ ਰੋਚਕ ਇਤਿਹਾਸ ਹੈਗਾ। ਮੇਰਾ ਜਨਮ ਹੈ 1956 ਦਾ। ਜੀ। ਤੇ ਮੈਂ 9 ਸਾਲ ਦਾ ਸੀਗਾ, ਮੇਰੇ ਫਾਦਰ ਸਾਹਿਬ ਨੇ ਮੈਨੂੰ ਜਨਮ ਦਿਨ ਤੇ ਗਿਫਟ ਲਿਆ ਕੇ ਦਿੱਤਾ ਸਾਈਕਲ ਦਾ। ਜੀ। 1965 ਦੀ ਗੱਲ ਹੈਗੀ ਆ। 13 ਸਤੰਬਰ ਨੂੰ ਲਿਆ ਕੇ ਦਿੱਤਾ। ਜਿਵੇਂ ਔਰਤਾਂ ਨੂੰ ਹੁੰਦਾ, ਮੇਰੀ ਮਾਂ ਕਹਿੰਦੀ, "ਕਾਕਾ, ਤੂੰ ਹਾਲੇ ਛੋਟਾ, ਤੂੰ ਨਹੀਂ ਚਲਾਉਣਾ ਹੈਗਾ।"
ਠੀਕ ਹੈ ਜੀ।
ਪਰ ਉਹ 30 ਸਤੰਬਰ ਨੂੰ ਮੈਂ ਚਾਬੀ, ਉਹ ਕਿਤੇ ਬਾਹਰ ਗਏ ਸੀ, ਚਾਬੀ ਚੱਕ ਕੇ ਸ਼ੁਰੂ ਹੋ ਗਿਆ। 30 ਸਤੰਬਰ 1965 ਨੂੰ ਮੇਰਾ, ਮੈਨੂੰ ਯਾਦ ਹੈ ਪੂਰਾ ਸਾਰਾ, ਮੇਰਾ ਸਾਈਕਲਿੰਗ ਸਫ਼ਰ ਸ਼ੁਰੂ ਹੋਇਆ। ਲਗਭਗ 60 ਸਾਲ ਹੋ ਚੱਲੇ ਹੈਗੇ ਆ। ਜੀ। ਇਹ ਲਗਾਤਾਰ ਜਾਰੀ ਆ। ਪਰਮਾਤਮਾ ਦੀ ਐਸੀ ਮਿਹਰ ਰਹੀ ਹੈ ਵੀ ਅੱਜ ਤੱਕ ਕਦੀ ਕੋਈ ਮੇਰਾ ਐਕਸੀਡੈਂਟ ਨਹੀਂ ਹੋਇਆ ਹੈਗਾ, ਕਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਜੀ। ਬੜਾ ਅੱਛਾ ਸਫ਼ਰ ਚੱਲ ਰਿਹਾ। ਮੇਰੀ ਉਮਰ ਲਗਭਗ 70 ਸਾਲ ਹੋਣ ਵਾਲੀ ਹੈ, ਅਗਲੇ ਸਾਲ ਹੋ ਜਾਏਗੀ। ਜੀ। ਪਰ ਉਹ ਸਾਈਕਲਿੰਗ ਦੀ ਬਦੌਲਤ ਹੀ ਹੈ, ਨਾ ਮੈਨੂੰ ਕੋਈ ਬਲੱਡ ਪ੍ਰੈਸ਼ਰ ਹੈ, ਨਾ ਕੋਈ ਸ਼ੂਗਰ ਹੈ, ਕੋਈ ਪ੍ਰੋਬਲਮ ਨਹੀਂ ਹੈ।
ਜੀ। ਕਿਚਨ ਦੇ ਵਿੱਚ ਤੁਸੀਂ ਅਜੇ ਵੀ ਐਕਟਿਵ ਹੋ ਤੇ ਆਪਣੀ ਖੁਰਾਕ ਦਾ ਤੁਸੀਂ ਬਹੁਤ ਖਿਆਲ ਰੱਖਦੇ ਹੋ।
ਜੀ।
ਉਸ ਦੇ ਲਈ ਤੁਸੀਂ ਘਰੇਲੂ ਤੌਰ ਦੇ ਉੱਤੇ ਸਰੀਰ ਨੂੰ ਤੰਦਰੁਸਤੀ ਦੇਣ ਵਾਲੀਆਂ ਖੁਰਾਕ, ਕੁਝ ਅਜਿਹੀਆਂ ਮੋਟੇ ਅਨਾਜ ਦੀਆਂ ਚੀਜ਼ਾਂ, ਕੁਝ ਬਿਸਕਟ, ਕੁਝ ਸਨੈਕਸ, ਅਜਿਹਾ ਕੁਝ ਵੀ ਤਿਆਰ ਕਰਦੇ ਹੋ।
ਹਾਂ, ਬਿਲਕੁਲ।
ਉਹਨਾਂ ਬਾਰੇ ਸਾਨੂੰ ਦੱਸੋ।
ਮੈਨੂੰ ਨਾ ਮਿਲਟਸ ਮੈਨ ਵੀ ਕਿਹਾ ਜਾਂਦਾ ਹੈਗਾ।
ਜੀ।
ਜਿਸ ਤਰ੍ਹਾਂ ਮਿਲਟ ਸਾਨੂੰ ਪਤਾ ਹੀ ਹੁੰਦਾ, ਪੋਜ਼ਿਟਿਵ, ਨੈਗੇਟਿਵ ਤੇ ਨਿਊਟਰਲ। ਮੈਂ ਪੋਜ਼ਿਟਿਵ ਮਿਲਟਸ ਤੇ ਕੰਮ ਕਰ ਰਿਹਾ ਹੈਗਾ, ਜਿਸ ਤਰ੍ਹਾਂ ਕੰਗਣੀ, ਕੋਦਰਾ, ਕੁਟਕੀ, ਸਵਾਕ ਤੇ ਹਰੀ ਕੰਗਣੀ, ਪੀਲੀ ਕੰਗਣੀ, ਇਹ ਦੋ ਕੰਗਣੀ ਹੋ ਗਈਆਂ, ਹਰੀ ਕੰਗਣੀ, ਪੀਲੀ ਕੰਗਣੀ, ਕੁਟਕੀ, ਕੋਦਰਾ ਤੇ ਸਾਵਾਂ ਜਿਹਨੂੰ ਸਵਾਕ ਕਹਿੰਦੇ ਆ। ਜੀ। ਇਹ ਕਿਉਂਕਿ ਜਦੋਂ ਉੱਗਦੇ ਆ, ਨਾ ਇਹਨਾਂ ਨੂੰ ਬਹੁਤੇ ਪਾਣੀ ਦੀ ਲੋੜ ਹੁੰਦੀ ਹੈ, ਨਾ ਇਹਨਾਂ ਨੂੰ ਕਿਸੇ ਖਾਦ ਦੀ, ਨਾ ਕਿਸੇ ਕੀੜੇ ਮਾਰ ਦਵਾਈ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਜੀ। ਪਹਿਲਾਂ ਇਹ ਮੱਧ ਪ੍ਰਦੇਸ਼, ਕਰਨਾਟਕਾ, ਰਾਜਸਥਾਨ 'ਚ ਉੱਗਦੇ ਆ। ਮੈਂ ਪਿਛਲੇ ਸਾਲ ਨਾ ਕਾਫੀ ਪੰਜਾਬ ਦੇ ਵਿੱਚ ਬਠਿੰਡਾ ਦੇ ਆਸ-ਪਾਸ ਕੁਝ ਇਲਾਕਿਆਂ 'ਚ ਇਹਦੀ ਖੇਤੀ ਕਰਵਾਈ ਹੈ। ਬੀਜ ਮੈਂ ਕਿਸਾਨਾਂ ਨੂੰ ਮੁਫਤ ਦਿੱਤੇ ਹੈਗੇ ਆ। ਜੀ। ਕਿਉਂਕਿ ਆਹ ਜਿਹੜਾ ਹੁਣ ਮੌਸਮ ਹੈ ਨਾ, ਰੁੱਤ ਹੈ ਨਾ ਜੀ, ਇਹ ਮਿਲਟਸ ਨੂੰ ਬੀਜਣ ਦੀ ਰੁੱਤ ਹੈਗੀ ਹੈ।
ਠੀਕ ਹੈ ਜੀ।
ਜੇ ਹੁਣ ਵੀ ਕਿਸੇ ਨੂੰ ਕੋਈ ਬੀਜ ਚਾਹੀਦੇ ਆ, ਮੇਰੇ ਕੋਲ ਇਸ ਵੇਲੇ ਵੀ ਹੈਗੇ ਆ। ਤਾਂ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਉਗਾਓ ਤੇ ਆਪਣੇ ਵਾਤਾਵਰਨ ਨੂੰ, ਆਪਣੀ ਧਰਤੀ ਮਾਂ ਨੂੰ, ਆਪਣੀ ਮਨੁੱਖਤਾ ਨੂੰ ਬਚਾਓ।
ਜੀ, ਤੇ ਕਿਸ ਤਰ੍ਹਾਂ ਤੁਸੀਂ ਤਿਆਰ ਕਰਦੇ ਹੋ? ਕਿਉਂਕਿ ਜਿਹੜੇ ਤੁਸੀਂ ਸਾਨੂੰ ਬਿਸਕਟ ਖਵਾਏ ਨੇ, ਜੀ। ਇਹ ਵੀ ਤੁਸੀਂ ਦੱਸ ਰਹੇ ਹੋ ਕਿ ਓਟਸ ਤੇ ਰਾਗੀ ਤੋਂ ਬਣੇ ਨੇ, ਇਹ ਤੁਸੀਂ ਬਣਾਏ ਨੇ?
ਇਹ ਓਟਸ ਤੇ ਰਾਗੀ ਤੋਂ ਬਣੇ ਆ ਜੀ। ਜੀ, ਇਹਦਾ ਮਟੀਰੀਅਲ, ਰੈਸਪੀ ਸਾਰੀ ਮੈਂ ਹੀ ਦਿੱਤੀ ਹੈ।
ਜੀ, ਸੋ ਬਣਵਾ ਅਸੀਂ ਬਾਹਰੋਂ ਲਏ ਯਾਨੀ ਕਿ?
ਹਾਂ, ਮੈਂ ਨਾ ਇੱਥੇ A1 bakery ਹੈਗੀ ਹੈ, ਦੋ ਤਿੰਨ ਬੇਕਰੀ ਹੋਰ ਆ, ਉਹਨਾਂ ਤੋਂ ਬਣਵਾਈ ਦੇ ਆ ਮਟੀਰੀਅਲ ਸਾਰਾ, ਰੈਸਪੀ ਸਾਰਾ ਕੁਝ। ਜੀ। ਇੱਥੋਂ ਤੱਕ ਕਿ ਜੇ ਬੇਕਰੀ ਵਾਲੇ ਕੋਲ ਕੋਈ ਇਹ ਓਟਸ ਵਾਲੇ ਬਿਸਕੁਟ ਲੈਣ ਆਉਂਦਾ ਹੈ, ਰਾਗੀ ਵਾਲੇ, ਤਾਂ ਮੈਨੂੰ ਕਹਿੰਦੇ ਜੀ ਸਾਡੇ ਕੋਲ ਨਹੀਂ ਹੈਗੇ। ਜੀ। ਅਸੀਂ ਤਾਂ ਉਹ ਸਾਨੂੰ ਦੱਸ ਦਿੰਦੇ ਆ, ਅਸੀਂ ਉਵੇਂ ਬਣਵਾ ਲੈਂਦੇ ਹੈਗੇ ਆ। ਤਾਂ ਉਹ ਜਿਹੜਾ ਕਸਟਮਰ ਹੈ, ਕੋਈ ਲੋੜਵੰਦ ਹੈ, ਕੋਈ ਹੋਰ ਹੈ, ਏਮਜ਼ ਦੇ ਵਿੱਚੋਂ ਵੀ ਡਾਕਟਰ ਰਿਕਮੈਂਡ ਕਰਦੇ ਆ, ਉਹ ਮੇਰੇ ਕੋਲ ਆਉਂਦੇ ਹੈਗੇ ਇਸ ਤਰ੍ਹਾਂ ਦੇ ਕੁਕੀਜ਼ ਲੈਣ, ਬਿਸਕੁਟ ਲੈਣ, ਕਿਉਂਕਿ ਇਹ ਸਾਡੀ ਸਿਹਤ ਵਾਸਤੇ, ਸਾਡੇ ਵਾਤਾਵਰਨ ਲਈ ਬੜੇ ਯੂਜ਼ਫੁਲ ਹੈਗੇ।
ਜੀ ਨਰੂਲਾ ਜੀ, ਅਖੀਰ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਤੇ ਕੀ ਆਪਣਾ ਕੋਈ ਸੰਪਰਕ ਨੰਬਰ ਵੀ ਤੁਸੀਂ ਇੱਥੇ ਸਾਨੂੰ ਦੇਣਾ ਚਾਹੋਗੇ ਤਾਂ ਕਿ ਤੁਹਾਡੇ ਨਾਲ ਗੱਲ ਕਰਕੇ ਇਹਨਾਂ ਮਸਲਿਆਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਅਸੀਂ ਗੱਲ ਕੀਤੀ ਹੈ, ਕੋਈ ਸਲਾਹ ਲਈ ਜਾ ਸਕੇ?
ਹਾਂ, ਬਿਲਕੁਲ ਜੀ। ਮੇਰੇ ਕੋਲ ਨਾ ਜੀ ਪਿੰਡਾਂ ਦੇ ਕਲੱਬਾਂ ਵਾਲੇ, ਯੂਥ ਕਲੱਬਾਂ ਵਾਲੇ ਆਉਂਦੇ ਆ। ਜੀ। ਕੋਈ ਕਹਿੰਦਾ ਅੰਕਲ ਜੀ, ਕੋਈ ਪਿਤਾ ਜੀ, ਕੋਈ ਕਿਸ ਤਰ੍ਹਾਂ ਕਹਿੰਦਾ ਸਾਡੇ ਕੋਲ ਫੰਡ ਨਹੀਂ ਹੈਗੇ, ਅਸੀਂ ਬਹੁਤ ਸਾਰੀਆਂ ਐਕਟੀਵਿਟੀ ਕਰਨਾ ਚਾਹੁੰਦੇ ਹਾਂ। ਜੀ। ਮੈਂ ਕਿਹਾ ਜੀ ਬਹੁਤ ਸਾਰੇ ਪ੍ਰੋਗਰਾਮ, ਐਕਟੀਵਿਟੀਜ਼ ਐਸੇ ਹੈ ਜਿਨ੍ਹਾਂ ਤੇ ਪੈਸਾ ਕੋਈ ਖਰਚ ਨਹੀਂ ਹੁੰਦਾ। ਜਿਸ ਤਰ੍ਹਾਂ ਮੈਂ ਨਸ਼ਾ, ਜਿਵੇਂ ਹੁਣ ਪੰਜਾਬ ਸਰਕਾਰ ਨੇ ਤਾਂ ਹੁਣ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਮੈਂ ਪਿਛਲੇ 40 ਸਾਲ ਤੋਂ ਨਸ਼ਿਆਂ ਵਿਰੁੱਧ ਆਪਣਾ ਕੈਂਪੇਨ ਜਿਹੜਾ ਜਾਰੀ ਰੱਖਿਆ ਹੋਇਆ। ਜੀ। ਉਹਦੇ 'ਚ ਕਾਉਂਸਲਿੰਗ ਕਰਦੇ ਹਾਂ, ਸਮਝਾਉਂਦੇ ਹੈਗੇ ਆ ਵੀ ਨਸ਼ਿਆਂ 'ਚ ਕੁਛ ਨਹੀਂ ਪਿਆ ਹੈਗਾ। ਪਰ ਨਸ਼ਾ ਐਸੀ ਚੀਜ਼ ਹੈ, ਜਦੋਂ ਇੱਕ ਵਾਰੀ ਸਰੀਰ ਦੇ ਵਿੱਚ ਜਾਣਾ ਸ਼ੁਰੂ ਕਰ ਦੇ, ਜੀ, ਤੇ ਉਹ ਸਰੀਰ ਚੋਂ ਬਾਹਰ ਨਹੀਂ ਨਿਕਲਦਾ। ਜੇ ਬਾਹਰ ਨਿਕਲਦਾ, ਕੋਈ ਟ੍ਰੀਟਮੈਂਟ ਕਰਦੇ ਆ, ਤਾਂ ਸਰੀਰ ਨੂੰ ਬੜੀ ਤਰ੍ਹਾਂ ਦੀਆਂ ਸੈਕੰਡਰੀ ਪ੍ਰੋਬਲਮ ਆਉਂਦੀਆਂ। ਜੀ। ਪਿੱਛੇ ਜਿਹੇ ਕੁਝ ਸਾਲ ਪੁਰਾਣੀ ਗੱਲ ਹੈਗੀ ਹੈ, ਧੋਬੀਆਣਾ ਬਸਤੀ ਅਸੀਂ ਇੱਕ ਕੈਂਪ ਰੱਖਿਆ ਸੀਗਾ। ਮੈਂ ਨਾਂ ਨਹੀਂ ਦੱਸੂੰਗਾ, ਇੱਕ ਕੋਈ ਖੱਚਰ ਰੇਹੜੀ ਚਲਾਉਂਦਾ ਸੀਗਾ।
ਤੇ ਉਹਦੀ ਵਾਈਫ ਆ ਗਈ। ਅਸੀਂ ਕੈਂਪ ਰੱਖਿਆ ਸੀ, ਮੈਂ ਲੈਕਚਰ ਦੇ ਰਿਹਾ ਸੀ। ਜੀ। ਉੱਥੇ ਬੀਬੀ ਆ ਗਈ, "ਵੀਰ ਜੀ," ਕਹਿੰਦੇ, "ਵੀ ਮੇਰਾ ਘਰ ਵਾਲਾ ਨਾ ਬਹੁਤ ਨਸ਼ੇ ਕਰਦਾ, ਸਾਡਾ ਖਹਿੜਾ ਛੁਡਾ ਦਿਓ।" ਜੀ। ਮੈਂ ਕਿਹਾ, "ਕਿੱਥੇ ਆ ਉਹ?" ਕਹਿੰਦੀ, "ਇਹ ਕੰਮ ਤੇ ਗਿਆ ਹੈਗਾ।" ਮੋਬਾਈਲ ਤਾਂ ਸੀਗਾ ਹੀ ਉਹਦੇ ਕੋਲ, ਉਹਨੂੰ ਫੋਨ ਕੀਤਾ, ਉਹ 15 ਮਿੰਟ 'ਚ ਆ ਗਿਆ। ਜੀ। ਫਿਰ ਉਹਨੇ ਮੈਨੂੰ ਦੱਸਿਆ ਵੀ ਮੈਂ ਆਹ ਆਹ ਯੂਜ਼ ਕਰਦਾ। ਤੇ ਫਿਰ ਉਹਨੇ ਮੈਨੂੰ ਸਮਝਾਇਆ। ਮੈਨੂੰ ਉਹ ਘਰ ਵੀ ਲੈ ਗਏ, ਕਹਿੰਦੇ, "ਜੀ ਆਹ ਦੇਖੋ, ਸਾਡੇ ਘਰੇ ਕੋਈ ਚੀਜ਼ ਨਹੀਂ ਹੈਗੀ, ਇਹ 500 ਰੁਪਇਆ ਰੋਜ਼ ਕਮਾਉਂਦਾ ਹੈ, ਜੀ, ਪਰ ਸਾਰਾ ਨਸ਼ਿਆਂ ਤੇ ਬੇਕਾਰ ਕਰ ਦਿੰਦਾ ਹੈਗਾ।" ਮੈਂ ਉਹਨੂੰ ਹੌਲੀ ਹੌਲੀ ਸਮਝਾਇਆ, ਉਹ ਰਸਤੇ ਤੇ ਆ ਗਿਆ। ਉਹਨੂੰ ਅਸੀਂ ਉੱਥੇ ਦਵਾਈ ਦਿੱਤੀ, ਹੋਰ ਦਿੱਤੀ। ਤੇ ਹਫ਼ਤੇ ਕੁ ਬਾਅਦ ਜਦੋਂ ਘਰ ਗਿਆ ਤਾਂ ਉਹਦੀ ਘਰ ਵਾਲੀ ਕਹਿੰਦੀ, "ਜੀ, ਉਹ ਤਾਂ ਕੰਮ ਤੇ ਜਾ ਨਹੀਂ ਰਿਹਾ, ਉਹਨੂੰ ਲੂਜ਼ ਮੋਸ਼ਨ ਲੱਗ ਗਿਆ, ਸਾਰਾ ਪਿੰਡਾ ਉਹਦਾ ਉੱਠ ਖੜਿਆ ਹੋਇਆ ਤੇ ਕਈ ਤਰ੍ਹਾਂ ਦੀ ਪ੍ਰੋਬਲਮ ਆ ਗਈ।" ਮੈਂ ਕਿਹਾ, ਜਦੋਂ ਨਸ਼ਾ ਸਰੀਰ ਚੋਂ ਬਾਹਰ ਜਾਂਦਾ, ਨਸ਼ਾ ਛੱਡਦੇ ਆ, ਤਾਂ ਉਹਦੇ 'ਚ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ। ਮੈਂ ਕਿਹਾ, 2 ਹਫ਼ਤੇ ਬਾਅਦ ਮੈਂ ਫੇਰ ਆਊਂਗਾ। ਜੀ। ਜਦੋਂ ਮੈਂ 2 ਹਫ਼ਤੇ ਬਾਅਦ ਗਿਆ ਤਾਂ ਉਹ ਬੜੀ ਖੁਸ਼ ਸੀ, ਉਹਨੇ ਮੈਨੂੰ ਖੀਰ ਖਵਾਈ। ਕਹਿੰਦੀ, "ਵੀਰ ਜੀ, ਤੁਸੀਂ ਤਾਂ ਸਾਡੇ ਘਰ ਦੀ ਕਾਇਆ ਹੀ ਕਲਪ ਕਰਤੀ। ਅੱਗੇ 500 ਕਮਾਉਂਦਾ ਸੀ, 300 ਨਸ਼ੇ ਖਾ ਜਾਂਦਾ, ਘਰੇ 200 ਦਿੰਦਾ ਸੀ। ਹੁਣ ਕੀ ਹੈ, 500 ਬਜਾਏ ਇਹ 800 ਕਮਾਉਂਦਾ ਹੈਗਾ। ਸਾਰਾ ਸਾਡੇ ਘਰੇ ਦਿੰਦਾ।" ਜੀ। ਉਹਨੇ ਘਰ 'ਚ ਸੋਫਾ ਕੀ, ਵਾਸ਼ਿੰਗ ਮਸ਼ੀਨ ਕੀ, ਟੀਵੀ ਕੀ, ਫਰਿੱਜ, ਸਾਰਾ ਕੁਝ ਲਿਆਂਦਾ ਸੀ।
ਬਹੁਤ ਅੱਛੀ ਜੀ, ਸੋ ਬਹੁਤ ਅੱਛੀ ਗੱਲ ਹੈ। ਤੁਸੀਂ ਸਾਨੂੰ ਬੜੀ ਬਿਹਤਰੀਨ ਜਾਣਕਾਰੀ ਦਿੱਤੀ, ਸਮਾਂ ਦਿੱਤਾ। ਆਪਣਾ ਸੰਪਰਕ ਨੰਬਰ ਇੱਕ ਵਾਰ ਫੇਰ ਸਾਨੂੰ।
ਹਾਂਜੀ, ਮੈਂ ਨਾ ਆਪਣਾ ਮੋਬਾਈਲ ਨੰਬਰ ਸ਼ੇਅਰ ਕਰਨ ਲੱਗਿਆ, ਕਦੀ ਵੀ ਮੇਰੀ ਕੋਈ ਜ਼ਰੂਰਤ ਹੈ। ਮੈਂ ਨਾ ਜਿਸ ਤਰ੍ਹਾਂ ਗ੍ਰੀਨ ਮਿਸ਼ਨ ਤੇ ਕੰਮ ਕਰਦਾ ਹੈਗਾ, ਆਪਣਾ ਕੂੜੇ ਤੋਂ ਖਾਦ ਬਣਾਉਣ ਦੀ ਟ੍ਰੇਨਿੰਗ ਦਿੰਦਾ ਹੈਗਾ, ਮਿਲਟਸ ਨੂੰ ਕਿਵੇਂ ਉਗਾਉਂਦੇ ਆ, ਜੀ, ਮਿਲਟ ਦੀ ਰੈਸਪੀ ਕਿਵੇਂ ਹੈ ਅਸੀਂ ਤਿਆਰ ਕਰਨੀ ਹੈਗੀ ਆ, ਬੱਚਿਆਂ ਨੂੰ ਮੋਟੀਵੇਸ਼ਨ ਲੈਕਚਰ ਦਿੰਦਾ ਹੈਗਾ। ਅੱਜ ਜਿਵੇਂ ਬਠਿੰਡੇ ਮਾਡਲ ਟਾਊਨ 1 ਸਕੂਲ, ਫੇਸ 1 ਚ ਸਰਕਾਰੀ ਸਕੂਲ ਹੈ, ਜੀ, ਉੱਥੇ ਮੈਂ ਲੈਕਚਰ ਦੇ ਕੇ ਆਇਆ ਤੇ ਉੱਥੇ ਕੰਪੋਸਟ ਪਿਟ ਬਣੀ ਹੈ ਬਹੁਤ ਵੱਡੀ, ਬੜੀ ਉੱਥੇ ਖਾਦ ਤਿਆਰ ਹੁੰਦੀ ਹੈ। ਜੀ। ਅੱਡ ਅੱਡ ਜਗ੍ਹਾ ਤੇ ਮੈਂ ਮਿਸ਼ਨ ਨੂੰ ਫੈਲਾ ਰਿਹਾ ਹੈਗਾ। ਰਾਕੇਸ਼ ਨਰੂਲਾ, ਪ੍ਰੈਜ਼ੀਡੈਂਟ ਬਠਿੰਡਾ ਵਿਕਾਸ ਮੰਚ। ਜੀ। ਸਾਡੀ ਇੱਕ ਨਾ NGO ਦੀ ਇੱਕ ਆਰਗੇਨਾਈਜੇਸ਼ਨ ਬਣੀ ਹੈ, ਮਦਰ NGO, ਜੀ, ਜਿਹਨੂੰ ਅਸੀਂ ਬੈਂਗੋ ਕਹਿੰਦੇ ਹਾਂ, ਬਠਿੰਡਾ ਐਸੋਸੀਏਸ਼ਨ ਆਫ NGO। ਜੀ। ਮੈਂ ਉਹਦਾ ਕੋਆਰਡੀਨੇਟਰ ਵੀ ਹੈਗਾ। ਮੇਰਾ ਨੰਬਰ ਹੈ ਜੀ, ਦੋਨੇ ਨੰਬਰ ਸ਼ੇਅਰ ਕਰੂੰਗਾ, 9855589505। ਜੀ। ਦੂਸਰਾ ਨੰਬਰ ਹੈ 7009496202। ਕਦੀ ਵੀ ਮੇਰੇ ਤੋਂ ਕੋਈ ਜਾਣਕਾਰੀ ਲੈਣੀ ਹੈ, ਕੋਈ ਸੇਵਾਵਾਂ ਚਾਹੀਦੀਆਂ, ਮੈਂ ਆਸ-ਪਾਸ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਸਾਈਕਲਿੰਗ ਲਈ ਮੋਟੀਵੇਟ ਕਰਦਾ, ਬਲੱਡ ਡੋਨੇਸ਼ਨ ਲਈ ਮੋਟੀਵੇਟ ਕਰਦਾ, ਬਾਡੀ ਡੋਨੇਸ਼ਨ ਲਈ ਮੋਟੀਵੇਟ ਕਰਦਾ। ਪਿੰਡਾਂ ਵਾਲੇ ਕਲੱਬ ਆਉਂਦੇ ਆ, ਕਹਿੰਦੇ ਅਸੀਂ ਪਿੰਡ 'ਚ ਕਰਨਾ ਚਾਹੁੰਦੇ ਹਾਂ ਕੁਛ। ਮੈਂ ਕਿਹਾ ਗ੍ਰੀਨ ਮਿਸ਼ਨ ਤੇ ਕੰਮ ਕਰੋ, ਕਿਉਂਕਿ ਹੁਣ ਅਗਲੇ ਮਹੀਨੇ ਤੋਂ ਗਵਰਨਮੈਂਟ ਨੇ ਪਲਾਂਟਸ ਫ੍ਰੀ ਦੇਣੇ ਸ਼ੁਰੂ ਕਰ ਦੇਣੇ ਹੈਗੇ ਆ। ਜੀ। ਉਹ ਲਗਾਓ, ਪੇੜ ਲਗਾਓ, ਵਾਤਾਵਰਨ ਬਚਾਓ, ਮਨੁੱਖਤਾ ਕੋ ਬਚਾਓ।
ਜੀ, ਨਰੂਲਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹ ਜੀ ਵਾਹ, ਮਿਹਰਬਾਨੀ, ਧੰਨਵਾਦ ਜੀ, ਤੁਸੀਂ ਇੱਥੇ ਆਏ ਤੇ ਮੈਨੂੰ ਆਪਦੀ ਗੱਲ ਕਹਿਣ ਦਾ ਮੌਕਾ ਲੱਗਦਾ, ਕਿਉਂਕਿ ਮੇਰਾ ਪਰਪਸ ਤਾਂ ਇਹੀ ਹੈ ਵੀ ਮੈਂ ਫੈਲਾਨਾ ਸਾਰੇ ਮੈਸੇਜ, ਪਰ ਤੁਹਾਡੇ ਰਾਹੀਂ ਜਿਹੜੀ ਗੱਲ ਪਹੁੰਚੇਗੀ, ਉਹ ਬੜੀ ਦੂਰ ਤੱਕ ਜਾਏਗੀ।
ਜੀ, ਸ਼ੁਕਰੀਆ।